ਸਤਿ ਸ਼੍ਰੀ ਅਕਾਲ, Punjabi JK24x7 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਬਟਾਲਾ ਤੋਂ ਨਿਕਲ ਕੇ ਸਾਹਮਣੇ ਆ ਤੇ ਦੱਸਿਆ ਜਾ ਰਿਹਾ ਹੈ ਕਿ ਕੱਲ ਬੀਤੀ ਰਾਤ ਜੋ ਹੋਈ ਤੇਜ਼ ਹਵਾਵਾਂ ਅਤੇ ਮੀਂਹ ਦੇ ਕਾਰਨ ਜੋ ਸੜਕਾਂ ਤੇ ਜਾਂਦੇ ਰਾਹਗੀਰਾਂ ਨੂੰ ਜੋ ਰੁੱਖ ਡਿੱਗਣ ਦੇ ਕਾਰਨ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਤੇ ਦੂਜੇ ਪਾਸੇ ਜੋ ਕਿਸਾਨਾਂ ਦੀਆਂ ਮੁਸ਼ਕਲਾਂ ਵੀ ਵਧਾ ਦਿੱਤੀਆਂ, ਜਿਸ ਕਾਰਨ ਕੱਲ ਤੇਜ਼ ਹਵਾਵਾਂ ਅਤੇ ਮੀਂਹ ਪੈਣ ਨਾਲ ਜੋ ਕਿਸਾਨਾਂ ਦੀ ਜੋ ਫਸਲ, ਕਣਕ ਦੀ ਫਸਲ ਦਾ ਕਾਫੀ ਨੁਕਸਾਨ ਹੋਇਆ, ਜਿਸ ਦੇ ਨਾਲ ਜੋ ਮੰਡੀਆਂ ਦੀ ਜੋ ਪੋਲ ਹੈ ਉਹ ਵੀ ਖੋਲ ਕੇ ਰੱਖ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਕਤ ਜੋ ਕਿਸਾਨਾਂ ਦੀ ਇਹ ਕਣਕ ਦੀ ਫਸਲ ਪੱਕ ਕੇ ਤਿਆਰ ਹੈ, ਕਈ ਜੋ ਫਸਲ ਹੈ ਉਹ ਮੰਡੀਆਂ ਵਿੱਚ ਪਹੁੰਚ ਚੁੱਕੀ ਹੈ, ਪਰ ਮੰਡੀਆਂ ਵਿੱਚ ਠੋਸ ਪ੍ਰਬੰਧ ਨਾ ਹੋਣ ਕਾਰਨ ਬਰਸਾਤ ਅਤੇ ਤੇਜ਼ ਹਵਾਵਾਂ ਕਾਰਨ ਉਹਨਾਂ ਦੀਆਂ ਫਸਲਾਂ ਜੋ ਬਰਬਾਦ ਹੋ ਰਹੀਆਂ, ਜਿਸ ਕਾਰਨ ਜੋ ਪੰਜਾਬ ਸਰਕਾਰ ਦੇ ਦਾਅਵਿਆਂ ਦੀ ਜੋ ਪੋਲ ਖੁੱਲਦੀ ਨਜ਼ਰ ਆ ਰਹੀ ਹੈ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਕਿਸਾਨਾਂ ਦਾ, ਆਓ ਉਹ ਵੀ ਸੁਣਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਦੁਬਾਰਾ ਤੁਹਾਨੂੰ ਦੇਖਦੇ ਨੇ ਕਿ ਜਿਹੜੀ ਭਗਵੰਤ ਮਾਨ ਸਰਕਾਰ ਦੀ ਨਾਕਾਮੀਆਂ ਆਈਆਂ ਕਿ ਮੰਡੀਆਂ ਦੇ ਵਿੱਚ ਤੇ ਨਾ ਤੇ ਕੋਈ ਇਹੋ ਜਿਹੇ ਸਰਕਾਰ ਕੋਲ ਪ੍ਰਬੰਧ ਹੋਇਆ। ਜਿਹੜਾ ਰਾਤੀ ਹਨੇਰੀ ਝੱਖੜ ਆਇਆ, ਹਨੇਰੀ ਝੱਖੜ ਨਾਲ ਕਣਕਾਂ ਵੀ ਕਿਸਾਨਾਂ ਦੀਆਂ ਜਿਹੜੀਆਂ ਨੁਕਸਾਨੀਆਂ ਗਈਆਂ। ਤੇ ਮੈਂ ਕਹਿੰਦਾ ਕਿ ਜਿਹੜੇ ਐਮਐਲਏ ਪਿੰਡਾਂ 'ਚ ਸੜਕਾਂ 'ਤੇ ਅੱਗੇ ਆਉਂਦੇ ਸੀ ਉਦਘਾਟਨ ਕਰਨ, ਅੱਜ ਕੋਈ ਐਮਐਲਏ, ਕੋਈ ਸਰਕਾਰ ਦਾ, ਪ੍ਰਸ਼ਾਸਨ ਦਾ ਬੰਦਾ ਨਹੀਂ ਨਿਕਲਿਆ ਕਿ ਕਿਸਾਨਾਂ ਦਾ ਹਾਲ ਵੇਖ ਲਈਏ ਕੀ ਹੈ। ਨਾਲ ਨਾਲ ਤੁਹਾਨੂੰ ਮੰਡੀਆਂ ਦੇ ਬਾਰੇ ਵੀ ਦੱਸਿਆ ਕਿ ਮੰਡੀਆਂ ਦੇ ਵਿੱਚ ਪਾਣੀ ਖਲੋਤੇ, ਕੋਈ ਇਹੋ ਜਿਹੇ ਪ੍ਰਬੰਧ ਨਹੀਂ ਹੋਏ ਸਰਕਾਰ ਤੋਂ। ਸਰਕਾਰ ਹਰ ਪੱਖੋਂ ਫੇਲ ਹੋਈ ਆ। ਸਿਰਫ ਇੱਥੇ ਪਾਸ ਹੋਈ ਆ ਕਿ ਜਿਹੜੇ ਸੰਭੂ ਖਨੌਰੀ ਬਾਰਡਰ ਤੇ ਇਹਨਾਂ ਕਿਸਾਨਾਂ ਮਜ਼ਦੂਰਾਂ ਦੇ ਧਰਨੇ ਚੁਕਾ ਦਿੱਤੇ ਸੀ। ਇਸ ਕਰਕੇ ਭਗਵੰਤ ਮਾਨ ਨੂੰ ਬੇਨਤੀ ਕਰਨੀ ਚਾਹੁੰਦੇ ਕਿ ਭਾਈ, ਫੋਕੇ ਜਿਹੜੀਆਂ ਟੀਵੀ ਤੇ ਡਿਬੇਟਾਂ ਦਿੰਦੇ ਜੇ, ਉਹ ਤੁਹਾਡੀਆਂ ਬਿਲਕੁਲ ਝੂਠੀਆਂ ਸਾਬਤ ਆ। ਮੰਡੀਆਂ ਦੇ ਵਿੱਚ ਕੋਈ ਪੁਖਤਾ ਪ੍ਰਬੰਧ ਨਹੀਂ ਹੋਏ, ਨਾ ਕੋਈ ਤੁਹਾਡਾ ਆ ਅੱਜ ਤੱਕ ਜਿਹੜੀ ਰਾਤ ਦੇ ਹਨੇਰੀ ਝੱਖੜ ਹੈ, ਕੋਈ ਪ੍ਰਸ਼ਾਸਨ, ਕੋਈ ਤਹਿਸੀਲਦਾਰ, ਕੋਈ ਪਟਵਾਰੀ ਕਿਸੇ ਕਿਸਾਨ ਦੇ ਖੇਤ ਦੇ ਵਿੱਚ ਇਹ ਨਹੀਂ ਲੈਣ ਪੁੱਛਿਆ ਕਿ ਖੇਤ ਦਾ ਕਿੰਨਾ ਕੁ ਕਿਸਾਨ ਦਾ ਨੁਕਸਾਨ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਭਗਵੰਤ ਮਾਨ ਸਰਕਾਰ ਰੌਲਾ ਪਾ ਰਹੀ ਆ ਕਿ ਮੰਡੀਆਂ ਦੇ ਵਿੱਚ ਅਸੀਂ 1 ਅਪ੍ਰੈਲ ਤੋਂ ਪੂਰੇ ਪ੍ਰਬੰਧ ਕੀਤੇ ਆ, ਪਰ ਕੋਈ ਪ੍ਰਬੰਧ ਨਹੀਂ ਆਇਆ। ਜਰਾ ਇੱਕ ਹੀ ਮੀਂਹ ਵੜਿਆ, ਰਾਤ ਹਨੇਰੀ ਝੱਖੜ ਆਈ ਆ ਤਾਂ ਸਰਕਾਰ ਦੀ ਪੋਲ ਖੋਲ ਦਿੱਤੀ ਆ। ਨਾ ਕੋਈ ਸਰਕਾਰ ਦਾ ਐਮਐਲਏ ਹੁਣ ਸੜਕ ਤੇ ਨਿਕਲਿਆ ਤੇ ਨਾ ਕੋਈ ਸਰਕਾਰ ਦਾ ਪਟਵਾਰੀ, ਤਹਿਸੀਲਦਾਰ ਨਹੀਂ ਨਿਕਲਿਆ ਕਿ ਕਿਸਾਨਾਂ ਦੀ ਜਿਹੜੀ ਫਸਲ ਨੁਕਸਾਨੀ ਗਈ ਆ, ਅਸੀਂ ਉਹਨਾਂ ਦਾ ਜਾ ਕੇ ਹਾਲ ਚਾਲ ਪੁੱਛੀਏ। ਇਹ ਭਗਵੰਤ ਮਾਨ ਸਰਕਾਰ ਜਿਹੜੀ ਸਾਡੇ ਮੋਰਚੇ ਚੁਕਾਉਣ ਤੱਕ ਹੀ ਸਹਿਮਤ ਰਹੀ, ਸੰਭੂਓਂ ਚੁਕਾਇਆ, ਖਨੌਰੀ ਤੋਂ ਚੁਕਾਇਆ। ਪਰ ਭਗਵੰਤ ਮਾਨ ਜੀ, ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਕਿ ਇਸ ਟਾਈਮ ਤੈਨੂੰ ਫੇਰ ਜਿੱਦਾਂ ਰਾਤ ਦੀ ਹਨੇਰੀ ਝੱਖੜ ਪੂਰੇ ਪੰਜਾਬ 'ਚ ਚੱਲੀ ਆ ਤੇ ਤੈਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਹੈ।
ਮੈਂ ਸਰਜੀਤ ਸਿੰਘ ਨੱਤ, ਜੋ ਰਾਤ ਇਹਨਾਂ ਕਹਿਰ ਵਗਿਆ, ਮਿਹਨਤ ਲੱਗਣੀ ਆ। ਮੰਡੀਆਂ ਵਿੱਚ ਅਜੇ ਕੋਈ ਪ੍ਰਬੰਧ ਨਹੀਂ ਹੋਇਆ। ਜੇ ਕੋਈ ਵੱਢ ਕੇ ਵੀ ਖੜੂਗਾ, ਕੋਈ ਦੋ ਚੌਂ ਦਿਨਾਂ ਤਾਂ ਫੇਰ ਜਾ ਕੇ ਗੱਲ ਬਣਨੀ ਆ। ਕੋਈ ਬਹੁਤ ਸਿੱਲ ਆ ਗਈ ਆ, ਕੋਈ ਅਣਸਮੇਂ ਦੀ ਬਰਸਾਤ ਹੋਣ ਕਰਕੇ ਰਾਤ ਬਹੁਤ ਹਨੇਰ ਝੱਖੜ ਚੱਲਿਆ ਵਾ, ਕੋਈ ਤਾਰਾਂ ਵੀ ਟੁੱਟ ਗਈਆਂ, ਫਿਰ ਕੁਛ ਕਣਕਾਂ ਵੀ ਸਾਰੀਆਂ ਲੰਮੀਆਂ ਪੈ ਗਈਆਂ ਵਾ। ਬਹੁਤ ਮੁਸ਼ਕਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲਈ। ਪੇਜ ਨੂੰ ਲਾਈਕ, ਕਮੈਂਟ, ਫੋਲੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।